ਬਿਖ ਫਲ ਮੀਠ ਲੱਗੇ ਮਨ ਬਉਰੇ, ਚਾਰ ਵਿਚਾਰ ਨ ਜਾਣਿਆ।
ਬਿਖ ਫਲ ਮੀਠ ਲਗੇ ਮਨ ਬੌਰੇ, ਮਨ ਬੌਰਾ ਪਾਗਲ ਹੈ। ਵਿਖਿਆ ਦੇ ਫਲ ਮਿੱਠੇ ਲੱਗਦੇ ਨੇ, ਅੰਮ੍ਰਿਤ ਕੌੜਾ ਲੱਗਦਾ, ਸੱਚ ਕੌੜਾ ਲੱਗਦਾ।
ਬਿਖ ਫਲ ਮੀਠ ਲੱਗੇ
ਅੰਮ੍ਰਿਤ ਕੌੜਾ, ਵਿਖਿਆ ਮੀਠੀ, ਸਾਕਤ ਕੀ ਮਿੱਧ।
ਨੈਣ ਉੜਕੀ।
ਇਹ ਸਾਕਤਾਂ ਦੀ ਪੜ੍ਹਾਈ ਹੈ, ਜਿਹਨੂੰ ਵਿਖਿਆ ਮਿੱਠੀ ਲੱਗਦੀ ਹੈ, ਨਾਮ ਕੌੜਾ ਲੱਗਦਾ। ਇਹ ਸਾਕਤ ਕੌਣ ਤੇ ਗੁਰੂ ਘਰ ਚੋਂ ਜਿਹੜੇ ਵਿਰੋਧ ਦੇ ਵਿੱਚ ਖੜੇ ਸੀ ਗੁਰੂ ਘਰ ਦੇ ਹੀ, ਉਹ ਸਾਕਤ ਤੇ ਸਾਰੇ। Sri Chand ਦੇ ਬਾਅਦ ਪੰਡਤ ਨੇ ਵਿਰੋਧ ਕਰਨਾ ਛੱਡਤਾ। ਪੰਡਤ ਵਿਰੋਧ ਕਰਦਾ ਰਿਹਾ ਭਗਤਾਂ ਦਾ, Sri Chand ਪੈਦਾ ਕਰਤਾ ਉਹਨਾਂ ਨੇ। ਲੋੜ ਕੀ ਸੀ? ਪੰਡਤ ਨੇ ਔਰ ਰਲ ਕੇ ਜੋਗੀਆਂ ਨੇ Sri Chand ਪੈਦਾ ਕਰ ਲਿਆ, Sri Chand ਮੂਹਰੇ ਕਰ ਲਿਆ, ਆਪਣੀ ਸੰਗਤ ਉਹਦੇ ਮਗਰ ਲਾਤੀ ਸਾਰੀ। ਗੁਰੂ ਨਾਨਕ ਦਾ ਸੀਗਾ ਹੀ ਉਹ ਮੁੰਡਾ ਸੀ ਬਸ। ਇਹ ਹਥਿਆਰ ਵਰਤਿਆ ਉਹਨਾਂ ਨੇ, ਇਹ Sri Chand ਨੂੰ ਹਥਿਆਰ ਵਰਤਿਆ, ਦਾਤੂ ਦਾਸੂ ਨੂੰ ਹਥਿਆਰ ਵਰਤਿਆ। ਇਹ ਹਥਿਆਰ ਬਣਾ ਲਏ ਉਹਨਾਂ ਨੇ ਘਰ 'ਚ ਜੰਮੇ ਹੋਏ। ਇਹ ਹਥਿਆਰ ਇਹ ਸੀਗੇ ਉਹਨਾਂ ਦੇ, ਜਿਨ੍ਹਾਂ 'ਚ ਅੱਜ ਸਿੱਖੀ ਆਹ ਹਾਲਤ ਉਹਨਾਂ ਹਥਿਆਰਾਂ ਦੀ ਹੋਈ ਹੋਈ ਹੈ। ਉਹੀ ਹਥਿਆਰ ਵਰਤਿਆ, ਪੰਜਵੇਂ ਪਾਤਸ਼ਾਹ ਨੂੰ ਉੱਥੋਂ ਕੱਢਿਆ, ਦੋਵੇਂ ਭਾਈ ਹਥਿਆਰ ਬਣ ਗਏ ਉਹਨਾਂ ਦੇ, ਉਹਨਾਂ ਦੇ ਹੱਥ 'ਚ ਆ ਗਏ। ਦੇਖੋ, ਗੁਰੂ ਸੋਢੀਆਂ ਨੂੰ ਗੱਦੀ ਮਿਲ ਗਈ। ਰਾਮਦਾਸ ਸੋਢੀ ਨੇ ਸਰੋਵਰ ਚੱਕ ਰਾਮਦਾਸ 'ਚ ਬਣਾਇਆ, ਸ਼ੁਰੂ ਕੀਤਾ। ਬੇਦੀਆਂ ਨੇ ਕਬਜ਼ਾ ਕਿਵੇਂ ਕਰ ਲਿਆ? ਅੱਜ ਕਬਜ਼ਾ ਬੇਦੀਆਂ ਕੋਲ ਬ੍ਰਹਮ ਬੂਟੇ ਦਾ। ਸਾਰੀ ਜੜ ਬੇਦੀਆਂ ਤੋਂ ਹੀ ਚੱਲਦੀ ਹੈ। ਬੇਦੀਓ ਤੋੜਦੇ ਆਏ ਨੇ, ਆਪਣੇ ਨਾਲ ਰਲਾਉਂਦੇ ਆਏ ਨੇ Sri Chand ਕੇ ਸਾਰੇ ਹੀ। ਸ਼ਰਾਰਤ ਬੇਦੀਆਂ ਚੋਂ ਚੱਲੀ ਹੈ ਸਾਰੀ। ਬੇਦੀਆਂ ਨੇ ਮੰਨਿਆ ਹੀ ਨਹੀਂ ਕਿਸੇ ਨੂੰ ਗੁਰੂ ਨਾਨਕ ਤੋਂ ਬਾਅਦ, Sri Chand ਨੂੰ ਹੀ ਮੰਨਿਆ। ਅੱਜ ਵੀ Sri Chand ਦੇ ਬੈਠੇ ਨੇ Sri Chand ਨੂੰ ਮੰਨਣ ਵਾਲੇ। ਹੋਰ ਗੁਰੂ ਅੰਗਦ ਦੇ ਮੁੰਡੇ ਨੂੰ ਕੋਈ ਨਹੀਂ ਗੁਰੂ ਮੰਨਦਾ, ਕੋਈ ਜ਼ਿਕਰ ਨਹੀਂ ਹੈ। ਉਹ ਵੀ Sri Chand ਨੂੰ ਮੰਨਦੇ ਨੇ। ਕੱਲੇ Sri Chand ਦੀ ਗੱਲ ਚੱਲਦੀ ਹੈ ਨਾਨਕ ਤੋਂ ਬਾਅਦ। Sri Chand ਨਾਲ ਜੁੜੇ ਨੇ, ਉਹ ਸਾਰਾ ਗਰੁੱਪ ਇੱਕੋ ਹੀ ਸੀ ਨਾ, ਕਿਉਂਕਿ Sri Chand ਦੇ ਜਟਾਂ ਜੁਟਾਂ ਰੱਖੀਆਂ ਹੋਈਆਂ ਸੀਆਂ, ਡੇਰੇ ਡੂਰੇ ਬਣੇ ਹੋਏ ਸੀ, ਉਹਦਾ ਪੂਰਾ ਨੈਟਵਰਕ ਬਣਿਆ ਹੋਇਆ ਸੀ ਉਹਦੇ ਕੋਲ। ਉਹ ਪੂਰੇ ਗੱਲ ਆ, ਜਿਹਨੂੰ ਗੱਦੀ ਮਿਲ ਗਈ ਉਧਰ ਨਹੀਂ ਗਏ, Sri Chand ਵੱਲ ਚਲੇ ਗਏ।
ਇਹ ਹੁੰਦਾ ਆਇਆ। ਅੱਜ ਜੋ ਪ੍ਰਚਾਰ ਹੈ, ਜਿਹੜੀਆਂ 12 ਲਿਖੀਆਂ ਗਈਆਂ Sri Chand ਦੀਆਂ, ਰੇਤ ਅੱਕ ਆਹਾਰ ਕਰ, ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ, ਬੜੇ ਭਾਗ ਹਰ ਸਿਉ ਬਣਾਈ। Sri Chand ਦੀ ਕਰਾਮਾਤਾਂ Sri Chand ਦੀਆਂ। ਉਹ ਵੀ ਝੂਠ ਬੋਲਿਆ, ਬਾਬੇ ਗੁਰਦਿੱਤੇ ਤੇ ਸੁਲ੍ਹਾ ਕਰਾਤੀ, ਬਾਬਾ ਗੁਰਦਿੱਤਾ Sri Chand ਨੂੰ ਚੜ੍ਹਾਤਾ। ਸੁਲ੍ਹਾ ਕਰਨ ਦੀ ਕੋਸ਼ਿਸ਼ ਕੀਤੀ ਇਤਿਹਾਸ ਦੇ ਵਿੱਚ, ਜਿਹੜੀ ਬਿਲਕੁਲ ਝੂਠ ਹੈ। ਛੇਵੇਂ ਪਾਤਸ਼ਾਹ ਦੀ ਜੰਗ ਹੁੰਦੀ ਹੈ ਇੱਥੇ ਅੰਮ੍ਰਿਤਸਰ 'ਚ, ਸਾਥ ਨਹੀਂ ਦੇ ਰਹੇ। ਪ੍ਰਿਥੀ ਚੰਦ ਦੀ ਔਲਾਦ ਨੇ ਦਿੱਤਾ ਸਾਥ, ਮਹਾਂਦੇਵ ਦੀ ਔਲਾਦ ਨੇ ਦਿੱਤਾ ਸਾਥ? ਨਹੀਂ ਦਿੱਤਾ। Sri Chand ਦਾ ਕਬਜ਼ਾ ਉੱਥੇ ਹੁਣ ਸਾਰੇ ਇੱਕੋ ਸੀਗੇ। ਇਤਿਹਾਸ ਦੇ ਦਿੱਤਾ ਉਲਟਾ ਕਰਕੇ, ਇਤਿਹਾਸ ਲਿਖਤਾ ਇਹਨਾਂ ਨੇ, ਆਪੇ ਇਤਿਹਾਸ ਲਿਖਤਾ ਸਿੱਖੀ ਦਾ। ਚੋਰਾਂ ਨੇ ਇਤਿਹਾਸ ਲਿਖਤਾ, ਵਿਰੋਧੀਆਂ ਨੇ ਇਤਿਹਾਸ ਲਿਖਤਾ, ਸਾਖਤਾਂ ਨੇ। ਅੱਜ ਵੀ ਸਾਖਤੇ ਕਾਬਜ ਨੇ, ਅੱਜ ਕਾਬਜ ਵੀ ਉਹੀ ਧੜਾ, ਉਹਨਾਂ ਦੇ ਚੇਲੇ ਕਾਬਜ ਨੇ, ਉਹਨਾਂ ਦੇ ਚੇਲਿਆਂ ਕੋਲੇ ਗੋਲਕਾਂ ਨੇ। ਬੰਦਾ ਬਹਾਦਰ ਵੀ ਉਹਨਾਂ ਦਾ ਹੀ ਸੀ, ਰਣਜੀਤ Singh ਵੀ ਉਹਨਾਂ ਦਾ ਹੀ ਸੀ। ਜੇ ਰਣਜੀਤ Singh ਉਹਨਾਂ ਦਾ ਨਾ ਹੁੰਦਾ ਤਾਂ ਮੂਰਤੀਆਂ ਕਿਉਂ ਲੈ ਕੇ ਆਉਂਦਾ? ਆਲੇ ਦੁਆਲੇ Sri Chand ਦੇ ਮੰਦਰ ਨੇ ਦਰਬਾਰ ਸਾਹਿਬ ਦੇ। ਅਨੰਦਪੁਰ ਸਾਹਿਬ Sri Chand ਦਾ ਮੰਦਰ ਨਹੀਂ ਮਿਲਦਾ, ਅੰਮ੍ਰਿਤਸਰ ਕਿਉਂ ਮਿਲਦੇ ਨੇ Sri Chand ਦੇ ਮੰਦਰ ਆਲੇ ਦੁਆਲੇ? ਅਨੰਦਪੁਰ ਸਾਹਿਬ ਕਿਉਂ ਨਹੀਂ ਮਿਲਦਾ? ਇੱਥੋਂ ਪਤਾ ਲੱਗਦਾ ਸਿੱਖੀ ਦੇ ਨਕਸ਼ੇ ਦਾ। ਚਾਰ ਚੁਫੇਰੇ ਘੇਰਾ Sri Chand ਦਾ ਪਾਇਆ ਹੋਇਆ ਉੱਥੇ। ਸਿੱਖੀ ਪਾਲਦੇ ਨੇ ਅੰਮ੍ਰਿਤਸਰ ਤੇ, ਹੈੱਡਕੁਆਰਟਰ ਬਣਾਤਾ ਅੰਮ੍ਰਿਤਸਰ। ਅੰਮ੍ਰਿਤਸਰ ਨੇ ਡੋਬ ਕੇ ਰੱਖਤਾ ਪੂਰਾ। ਹਾਈ ਕੋਰਟ 'ਚ ਕਹਿ ਤਾ ਸਿੱਖ ਹੈ ਨਹੀਂ। ਠੀਕ ਹੈ, ਤੁਸੀਂ ਆਪਣੀ ਡਿਊਟੀ ਪੂਰੀ ਨਿਭਾਈ, ਸਿੱਖੀ ਖਤਮ ਕਰਨੀ ਤੀ ਕਰ ਦਿੱਤੀ। ਹੁਣ ਗੁਰੂ ਹੋਊਗਾ ਤਾਂ ਆਪੇ ਕਰ ਲੂ। ਫਿਰ ਤੁਸੀਂ ਤਾਂ ਧੂਣਾ ਬੁਝਾਤਾ ਨਾ। ਜਿਹਨੇ ਕਿਹਾ ਸੀ ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇਓ ਕਿਥੇ, ਉਹ ਤਾਂ ਹੈਗਾ। Sri Chand ਹੈ ਨਹੀਂ, ਉਹ ਹੈਗਾ। ਸਿੱਖੀ ਨੂੰ ਖਤਮ ਕਰਨ ਵਾਲੇ ਮਰ ਗਏ, ਕੁਛ ਕੁਛ ਮਰ ਜਾਣਗੇ। ਉਹ ਸਿੱਖੀ ਜਿਹੜੇ ਸਿੱਖ ਨੇ ਔਰ ਸਿੱਖੀ ਨੂੰ ਪੈਦਾ ਕਰਨ, ਉਹ ਸਦਾ ਹੀ ਜਿਉਂਦੇ ਨੇ ਔਰ ਜਿਉਂਦੇ ਹੀ ਰਹਿਣਗੇ। ਕੌਣ ਕਹੇ ਸਤਿਗੁਰ ਮੋਇਓ? ਸਤਿਗੁਰ ਜਿਉਂਦੇ ਨੇ, ਸਾਖਤ ਮਰ ਗਏ। ਸਾਖਤ ਮਰਿਆ ਸੰਤ ਸਭ ਜੀਵੈ। ਸਾਖਤ ਤਾਂ ਸਾਰੇ ਹੀ ਮਰਦੇ ਰਹਿੰਦੇ ਨੇ, ਮਰ ਗਏ, ਔਰ ਸੰਤ ਜਿਉਂਦੇ ਰਹਿੰਦੇ ਨੇ। ਸਿੱਖ ਨੂੰ ਕੌਣ ਖਤਮ ਕਰ ਦੂ? ਇਹਨੂੰ ਨਹੀਂ ਕੋਈ ਕਰ ਸਕਦਾ। ਜਿਹਨੂੰ ਭੁਲੇਖਾ ਹੋਰ ਕੱਢ ਲਵੇ, ਹੋਰ ਕੱਢ ਲਵੇ ਭੁਲੇਖਾ ਜਿਹਨੂੰ ਹੈਗਾ। ਹਾਂਜੀ।